ਤੁਹਾਡੇ ਹਿੰਦੂ ਰਾਸ਼ਟਰ ਦੀ ਤਸਵੀਰ ਅਸੀਂ ਵੇਖ ਲਈ ਆ ਉਹ ਮਣੀਪੁਰ ਦੇ ਵਿੱਚ ਦੋ ਕੁੜੀਆਂ ਨੂੰ ਨਿਰਵਸਤਰ ਕਰਕੇ ਨੰਗੀਆਂ ਕਰਕੇ ਭਜਾਇਆ ਗਿਆ ਬਾਜ਼ਾਰਾਂ ਵਿੱਚ ਸ਼ਰਮ ਆ ਉਹਨਾਂ ਦਾ ਨਾਂ ਬਲਾਤਕਾਰ ਕੀਤਾ ਗਿਆ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਤੱਕ ਨੇ ਬੋਲਿਆ ਤੁਹਾਡਾ ਹਿੰਦੂ ਰਾਸ਼ਟਰ ਐਦਾਂ ਦਾ ਹੋਵੇਗਾ ਸਾਡਾ ਸਿੱਖ ਰਾਸ਼ਟਰ ਕਿਦਾਂ ਦਾ ਹੋਵੇਗਾ ਆ ਪੰਜਾਬ ਵਿੱਚ ਆ ਕੇ ਵੇਖ ਲਓ ਪੰਜਾਬ ਦੇ ਲੋਕ ਅਸੀਂ ਭੁੱਖੇ ਨਹੀਂ ਮਰਨ ਦੇ ਤੁਸੀਂ ਸਾਨੂੰ ਮਹੀਨਾਕ ਸਿੱਖ ਰਾਸ਼ਟਰ ਬਣਾ ਕੇ ਦੇ ਦਿਓ ਮੀਨਾ ਕਾ ਖਾਲਸਤਾਨ ਬਣਾਉਣ ਤੇ ਦਿਓ ਦਾਵੇ ਨਾ ਕਹਿਣਾ ਦੇਸ਼ ਦੀ ਕੰਗਾਲੀ ਨਾ ਕੱਢ ਕੇ ਰੱਖ ਦੀਏ ਤੇ ਫਿਰ ਸਾਨੂੰ ਕਿਤੇ ਜੋ ਮਰਜ਼ੀ ਕਹਿ ਲਿਓ ਭੁੱਖ ਤੇ ਗਰੀਬੀ ਕੱਢ ਕੇ ਰੱਖ ਦਿਆਂਗੇ ਇਸ ਮੁਲਕ ਦੀ ਸਾਨੂੰ ਇੱਕ ਵਾਰੀ ਦੇਸ਼ ਦੀ ਵਾਗ ਡੋਰ ਦੇ ਕੇ ਦੇ ਵੇਖੋ ਤੁਹਾਡਾ ਰਾਸ਼ਟਰ ਕਿੱਦਾਂ ਦਾ ਹੈ ਉਹ ਅਸੀਂ 1984 ਚ ਵੇਖ ਚੁੱਕੇ ਹਾਂ ਜਦੋਂ ਗਲਾਂ ਚ ਟਾਇਰ ਪਾ ਕੇ ਸਾੜਿਆ ਜਾਂਦਾ ਤੁਹਾਡਾ ਹਿੰਦੂ ਰਾਸ਼ਟਰ ਕਿੱਦਾਂ ਦਾ ਹੋਵੇਗਾ ਉਹ 2001 ਦੇ ਗੁਜਰਾਤ ਵਾਲੇ ਵੇਖ ਚੁੱਕੇ ਆ ਸਾਡਾ ਸਿੱਖ ਰਾਸ਼ਟਰ ਕਿਦਾਂ ਦਾ ਹੋਵੇਗਾ ਤੁਸੀਂ ਉਹਦੀ ਇੱਕ ਤਸਵੀਰ ਕਰੋਨਾ ਚ ਵੇਖ ਚੁੱਕੇ ਹੋ ਲੋਕਾਂ ਨੂੰ ਤੇ ਚਾਹ ਨਹੀਂ ਲੱਭਦੀ ਉਹਨਾਂ ਦਿਨਾਂ ਚ ਇੱਕੋ ਇੱਕ ਸਿੱਖ ਕੌਮ ਸੀ ਜਿਨ੍ਹਾਂ ਨੇ ਸਾਹ ਦੇ ਲੰਗਰ ਲਾਏ ਆਕਸੀਜਨ ਸਿਲੰਡਰ ਲੋਕਾਂ ਨੂੰ ਵੰਡੇ ਆ ਹੋਵੇਗਾ ਸਾਡਾ ਸਿੱਖ ਰਾਜ ਤੁਸੀਂ ਸਾਨੂੰ ਸਿੱਖ ਰਾਜ ਦੇ ਕੇ ਤੇ ਵੇਖੋ ਜੇ ਭੁੱਖ ਤੇ ਨੰਗ ਮੁਲਕ ਚੋਂ ਬਾਹਰ ਨਾ ਕੱਢਦੀ ਫਿਰ ਸਾਨੂੰ ਜੋ ਮਰਦੀ ਕਹਿ ਦਿਓ ਇਹ ਸੇ